ਹੰਬੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਮੇਸ਼ਾ ਹੀ ਬੜੇ ਸਮੇਂ ਤੋਂ ਅਸੀਂ ਆਪਣਾ ਫਰਜ਼ ਸਮਝ ਲਿਆ ਹੋਇਆ ਇਹ ਗੱਲ ਆਮ ਸਿੱਖ ਸੰਗਤਾਂ ਤੱਕ ਬੱਚਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲਚਕਤਾ ਕਿਵੇਂ ਮਾਨ ਸਕਣ ਉਸੇ ਕੋਸ਼ਿਸ਼ ਕਰ ਰਹੀ ਹੈ ਸਾਡੀ ਨੌਜਵਾਨੀ ਦੀ ਇੱਕ ਵੀਡੀਓ ਮੇਰੇ ਤੱਕ ਆਈ ਹੈ ਬਹੁਤ ਵੀਡੀਓ ਆਉਂਦੀਆਂ ਨੇ ਇੱਕ ਆ ਨਵੀਂ ਵੀਡੀਓ ਹੋ ਰਹੀ ਹੈ ਨਵਾਂ ਗਾਉਣ ਵਾਲਾ ਨਵਾਂ ਉਹਨੇ ਗਾਣਾ ਕੱਢਿਆ ਸਕੂਲ ਦੇ ਵਿੱਚ ਸਕੂਲ ਜਿਹੜਾ ਵਾ ਧੀਆ ਦਾ ਵਾ ਸਾਰੀਆਂ ਧੀਆ ਬੈਠੀਆਂ ਨੇ ਅੱਗੇ ਛੋਟੀਆਂ ਬੱਚੀਆਂ ਨੇ ਮੇਰੀ ਬੇਟੀ ਦੀ ਉਮਰ ਜਨਕੀਆਂ ਨੇਕੀਆਂ ਕੁਛ 6 ਸਾਲ ਦੀ ਕੋ 10 ਸਾਲ ਦੀ ਕੋ 12 ਸਾਲ ਦੀ ਹੱਦ 15 ਸਾਲ ਦੀ ਸਕੂਲ ਦੇ ਵਿੱਚ ਇਹ ਗਾਉਣ ਵਾਲਾ ਜਿਹੜਾ ਵਾ ਉਹ ਗਿਆ ਵਾ ਨਵਾਂ ਇਹਨੇ ਗਾਣਾ ਇੱਕ ਕੱਢਿਆ ਵਾ ਜਿਹਦੇ ਜੀ ਧੀਆ ਨੂੰ ਸੰਬੋਧਨ ਕਰਦਾ ਵਾ ਕੁਛ ਮਿਲਣ ਬਾਰੇ ਗੱਲਾਂ ਹੁੰਦੀਆਂ ਨੇ ਆਸ਼ਕੀਆਂ ਗੱਲਾਂ ਹੁੰਦੀਆਂ ਨੇ ਉਹ ਛੋਟੀਆਂ ਬੱਚੀਆਂ ਤੇ ਉਹਨਾਂ ਦੇ ਗਾੜੀ ਇੱਕ ਟੱਪਾ ਬੋਲਦਾ ਅੱਗੇ ਉਹਨਾਂ ਨੂੰ ਇਹ ਗਾਣਾ ਵੀ ਤੁਸੀਂ ਬੋਲੋ ਹੁਣ ਤੁਸੀਂ ਦੇਖੋ ਕਿ ਕਿਦਾਂ ਮਾਨਸਿਕ ਨਸਰਕਸ਼ੀ ਹੋ ਰਹੀ ਆ ਕਿ ਕਿਦਾਂ ਹੋਣੀ ਉਹਨਾਂ ਬੱਚੀਆਂ ਦੀ ਕੀ ਅਸਰ ਪਊਗਾ ਉਹਨਾਂ ਬੱਚੀਆਂ ਦੇ ਉੱਤੇ ਕੀ ਉਹ ਬੱਚੀਆਂ ਜਦੋਂ ਆਪਣੀ ਇਹ ਚੋਣ ਗਈਆਂ ਤੇ ਕੀ ਉਹ ਆਪਣੇ ਮਾਪਿਆਂ ਦੀ ਇੱਜ਼ਤ ਰੱਖਣਗੀਆਂ ਕਿ ਉਹ ਜੋ ਗਾਣੇ ਉਹਨਾਂ ਦੇ ਦਿਮਾਗਾਂ 'ਚ ਵਸਾਏ ਗਏ ਨੇ ਜੋ ਗਾਣੇ ਉਹਨਾਂ ਨੇ ਸੁਣੇ ਨੇ ਕੀ ਉਹ ਗਾਣਾ ਸੁਣ ਕੇ ਉਹੋ ਕੁਝ ਨਹੀਂ ਕਰਨਗੀਆਂ ਉਹ ਜਿਵੇਂ ਉਹਨੂੰ ਕਹਿ ਦਿਆ ਕਿ ਕਿਦਾਂ ਜਿਵੇਂ ਉਹ ਇੱਕ ਚਵਲ ਜਿਹੜਾ ਨਚਾਰ ਆਪਣੇ ਆਪ ਨੂੰ ਬੜਾ ਕਹਿੰਦਾ ਵੀ ਮੈਂ ਬੜਾ ਹੈਗਾ ਵਾ ਉਸਤਾਦ ਕਹਿੰਦੇ ਜਦੋਂ ਸਾਰੇ ਜਿਹਨੇ ਕਿਹਾ ਸੀ ਵੀ ਸੇਫ ਜਗ੍ਹਾ 'ਚ ਕਮਾਦ ਵਰਗੀ ਵੀ ਇਹਦੀਆਂ ਸ਼ਾਤੀਆਂ ਨੂੰ ਉਹਨੇ ਪਿੰਗਾ ਨਾਲ ਜਿਹੜਾ ਸੀ ਮਿਣਿਆ ਸੀ ਸ਼ਰਾਬ ਦੀਆਂ ਬੋਤਲਾਂ ਨਾਲ ਕਿਹਾ ਸੀ ਠੀਕ ਹੈ ਇਸੇ ਤਰੀਕੇ ਦੇ ਨਾਲ ਹੋਰ ਬੜੇ ਨੇ ਮੈਂ ਨਾਂ ਲੈਣ ਪਿਆਊਂਗਾ ਤਾਂ ਬੜੇ ਨੇ ਸਿੱਖਾਂ ਦੀ ਨਸਲ ਕਹਿੰਦੇ ਸਿੱਖਾਂ ਦੀ ਨਸਲ ਇੱਕ ਉਹ ਜਿਹੜਾ ਕਹਾਣੀ ਸਿੰਘ ਨਾਂ ਦਾ ਕੋਈ ਚਾਰ ਚੰਦ ਲੱਗ ਫੇਰ ਆਇਆ ਉਹ ਕਹਿੰਦਾ ਸੀ ਮੈਂ ਇਹ ਧਾਰ ਲਿਆ ਸੀ ਕਿ ਮੈਂ ਇਹਨਾਂ ਦੀ ਨਸਲ ਸ਼ਰਾਬ ਵਾਰ ਦਊਂਗਾ ਹੁਣ ਨਵਾਂ ਤੁਹਾਡੇ ਸਾਹਮਣੇ ਇੱਕ ਜਿਹੜਾ ਉਹ ਗੁਰਦਾਸ ਮਾਨ ਗੁਰੂ ਨਿੰਦਕ ਜਿੰਨੇ ਹਮੇਸ਼ਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਪੰਜਾਬ ਤੇ ਪੰਜਾਬੀ ਦਾ ਖਾਦਾ ਪੰਛੀ ਦਾ ਖਾਦਾ ਰੇ ਅੱਜ ਉਹ ਪੰਛਰੋਂ ਉਗਲਾ ਵਖਾਉਂਦਾ ਪੰਛਰੋਂ ਅੱਖਾਂ ਵਖਾਉਂਦਾ ਇਹ ਇਦਾਂ ਦੇ ਬਹੁਤ ਨੇ ਜਿਹੜੇ ਆਪਰੇਸ਼ਨ ਜਿਹੜੇ ਆ ਡੋਮਿਨੋਸ ਦੇ ਤਹਿਤ ਆਏ ਤੇ ਅੱਜ ਉਹਦਾ ਹਿੱਸਾ ਬਣਦੇ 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 ਅੱਜ ਇੱਥੇ ਤੱਕ ਪਹੁੰਚ ਗਏ ਨੇ ਸਕੂਲਾਂ ਦੇ ਵਿੱਚ ਇਹ ਲਚਰਤਾ ਬੜੀ ਹੋਈ ਆ ਤੇ ਇਹ ਦੇਖੋ ਇੱਕ ਅਸੀਂ ਪ੍ਰੋਗਰਾਮ ਬੰਦ ਕਰਾਇਆ ਸੀ ਕਾਫੀ ਲੰਮਾ ਸਮਾਂ ਪਹਿਲਾਂ ਫਿਰ ਚੱਲ ਪਿਆ ਕੰਟੀਨੀ ਮੰਢੀਰ ਕਰਕੇ ਆਉਂਦਾ ਸੀਗਾ ਉਹ ਵੀ ਉਹ ਕਾਜਾਂ ਜਾ ਕੇ ਰਮਨੀਤ ਨਾ ਦਾ ਮੁੰਡਾ ਸੀ ਰਮਨੀਤ ਨਾ ਦਾ ਮੁੰਡਾ ਸੀ ਕੋਈ ਉਹ ਹੁਣ ਫੇਰ ਸ਼ੁਰੂ ਹੋ ਗਿਆ ਕਿ ਉਦੋਂ ਵੀ ਉਹ ਇਥੇ ਕਾਲਾ ਕਾਲ ਤੁਸੀਂ ਭੁਜਾਇਆ ਸੀ ਉਹਨੂੰ ਉਹ ਕਾਲ ਜਾਂ ਜਾਂਦੇ ਆ ਬੱਚਿਆਂ ਨੂੰ ਇਹੋ ਜਿਹੇ ਗੰਦੇ ਸਵਾਲ ਉਹ ਕਰਦੇ ਆ ਕਿ ਜਿਹੜਾ ਇਤਜ਼ਾਰ ਪਰਿਵਾਰ ਆ ਉਹ ਬਹਿ ਕੇ ਸੁਣ ਨਹੀਂ ਸਕਦਾ ਸਾਡੇ ਸਕੂਲ ਦੇ ਪ੍ਰਬੰਧਕਾਂ ਦਾ ਬੇੜਾ ਕਰਕ ਢਾਂਛੇ ਦਾ ਬੇੜਾ ਕਰਕ ਕਿ ਕਿ ਵਿਦਿਆ ਦੇ ਮੰਦਰ ਨੇ ਇੱਥੇ ਤੁਸੀਂ ਗੁਰਮਤ ਦੀ ਗੱਲ ਕਿਉਂ ਨਹੀਂ ਕਰਦੇ ਧਰਮ ਦੀ ਗੱਲ ਕਿਉਂ ਨਹੀਂ ਕਰਦੇ ਬੱਚਿਆਂ ਨੂੰ ਇਹ ਕਿਉਂ ਨਹੀਂ ਸਿਖਾਉਂਦੇ ਵੀ ਆਪਣਾ ਫਰਜ਼ ਪੱਕੀ ਆ ਬੱਚਿਆਂ ਨੂੰ ਇਹ ਸਿਖਾਉਂਦੇ ਤੁਹਾਨੂੰ ਸਿਖਾਉਂਦੇ ਕਿਸ ਤਰ੍ਹਾਂ ਚੁਣੀ ਕਿਵੇਂ ਲੈਣੀ ਮਾਂ ਕੋ ਦੀ ਇੰਤ ਕਿਦਾਂ ਬਰਕਰਾਰ ਰੱਖਣੀ ਆ ਕਿਦਾਂ ਆਸ਼ਕੀ ਤੋਂ ਬਚਣਾ ਕਿਦਾ ਬੱਚਿਆਂ ਨੂੰ ਮੁੰਡਿਆਂ ਨੂੰ ਇਹ ਕਿਉਂ ਸਿਖਾਉਂਦੇ ਪੀ ਸਾਡੀਆਂ ਭੈਣਾਂ ਨੇ ਸਾਡੀਆਂ ਧੀਆਂ ਨੇ ਇਹ ਸਾਡੀਆਂ ਮਨਸ਼ੁੱਖਾਂ ਨਹੀਂ ਇਹ ਚੀਜ਼ੀਆਂ ਪੁਰਜੇ ਪਟੋਲੇ ਨਹੀਂ ਹੈਗੇ ਇਹ ਸ਼ਰਾਬ ਦੀਆਂ ਬੋਤਲਾਂ ਵਰਗੀਆਂ ਨਹੀਂ ਆ ਇਸ ਕਰਕੇ ਕਿਉਂਕਿ ਪਰ ਹੋਣਾ ਕਿਉਂ ਕਰਨਾ ਕਿਉਂ ਕਿਉਂਕਿ ਸਾਡੀ ਮਾਨਤਕ ਨਸਲ ਕੁਸ਼ੀ ਅਸੀਂ ਆਪ ਕਰ ਰਹੇ ਹਾਂ ਅਸੀਂ ਖੁੱਲ ਖੂਪਟ ਕੇ ਉਹਦੇ ਵਿੱਚ ਆਪਣੇ ਬੱਚਿਆਂ ਦੀ ਜਵਾਨੀ ਬਰਬਾਦ ਕਰ ਰਹੇ ਹਾਂ ਉਹਨੂੰ ਸੋਟਾਂ ਇਹਦੇ ਵਿੱਚ ਇੰਨੇ ਅੰਨੇ ਹੋ ਗਏ ਆ ਅਸੀਂ ਆਪਣੇ ਆਪ ਨੂੰ ਮਾਡਰਨ ਖਵਾਉਣ ਦੇ ਚੱਕਰ ਦੇ ਵਿੱਚ ਆਪਣੇ ਆਪ ਨੂੰ ਵਿਦੇਸ਼ੀ ਕਲਚਰ ਚ ਡੋਬ ਕਰਨ ਦੇ ਚੱਕਰ ਦੇ ਵਿੱਚ ਵੀ ਅਸੀਂ ਆਪਣੇ ਹੱਥੀ ਆਪਣੀਆਂ ਜਿਹੜੀਆਂ ਜਵਾਨੀਆਂ ਨੇ ਨੌਜਵਾਨੀਆਂ ਜਾਂ ਸਾਡੀ ਜਿਹੜੀ ਬੱਚੀ ਆਉਣ ਵਾਲੀ ਪੀੜ੍ਹੀਆਂ ਵਾ ਉਹਨਾਂ ਨੂੰ ਬਰਬਾਦ ਕਰ ਰਹੇ ਹਾਂ ਅਸੀਂ ਸਿੱਖਾਂ ਸਿੱਖ ਹੋਣ ਦੇ ਨਾਤੇ ਸਾਡਾ ਫ਼ਲਸਫਾ ਇਹ ਮੰਨਦਾ ਸੀ ਕਿ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਧਰਮ ਧਰਮ ਦੀ ਵੀ ਵਿੱਦਿਆ ਦੱਸ ਦਿੰਦੇ ਅਸੀਂ ਦੱਸਦੇ ਅਸੀਂ ਕੌਣ ਆ ਮਾਦਾ ਪਾਕਔਰ ਦੀਆਂ ਵਾਰਸਾਂ ਵਾ ਇਹ ਸਾਡਾ ਇਤਿਹਾਸ ਸਾਡਾ ਫਲਸਫਾ ਕੀ ਆ ਬੱਚਿਆਂ ਨੂੰ ਦੱਸ ਦਿਓ ਤੁਸੀਂ ਕਿਹਨਾਂ ਦੇ ਵਾਰਸ ਹੋ ਸਾਬਜਾ ਦੇ ਵਾਰਸੋਂ ਤੁਸੀਂ ਸਾਡੇ ਉਹਨਾਂ ਦੇ ਵਾਸਤੇ ਜਿਹਨਾਂ ਨੇ ਬੰਦ ਮੰਦ ਕਰ ਦਵਾਈ ਪਰ ਮੈਂ ਅਸੀਂ ਕਰਨ ਵਾਰਸ ਬਣਾਤਾ ਨਚਾਰਾਂ ਦਾ ਵਾਸ ਬਣਾਤਾ ਗੌਣ ਵਾਲਿਆਂ ਦਾ ਵਾਸ ਬਣਾਤਾ ਨਾ ਕੰਜਰਾਂ ਦਾ ਅਦਲਜੀਤ ਵਰਗੇ ਉੜਦੇ ਨੇ ਸਾਡੇ ਨੇ ਕਹਿੰਦੇ ਸੀ ਅਦਲਜੀਤ ਕੇ ਪੱਗ ਨੂੰ ਪ੍ਰਮੋਟ ਕਰ ਲਏ ਨੇ ਉਹ ਜਦੋਂ ਜੀ ਕਹਦਾ ਲਾਗੇ ਪੱਗ ਤਮਕੀਲਾ ਬਣਾਉਣਾ ਕਹਿੰਦੇ ਅੱਜ ਕਿਸੇ ਪ੍ਰਮੋਟ ਕਰ ਲਈ ਪੱਗ ਉਹਨੇ ਹੁਣ ਕਿਉਂ ਹੁਣ ਪੱਗ ਉਹ ਤਾਂ ਕਹਿੰਦੇ ਅਸੀਂ ਪੱਗ ਲਾ ਨਹੀਂ ਸਕਦਾ ਅਖਦਾ ਮੈਂ ਤਾਂ ਬਾਲੀਵੁੱਡ ਚ ਨਹੀਂ ਗਿਆ ਜੀ ਉਹ ਮੈਨੂੰ ਪੱਗ ਉਹਨੂੰ ਕਹਿੰਦੇ ਸੀ ਹਾਂ ਜੀ ਤਮਕੀਲਾ ਬਣਾਈਆਂ ਉਹਨੂੰ ਕਿਵੇਂ ਲਾਦੀ ਪੱਗ ਤੂੰ ਇਹਨਾਂ ਲੋਕਾਂ ਨੇ ਪੱਗਾਂ 'ਚ ਸਿਰ ਫਸਾਏ ਨੇ ਵਪਾਰ ਇਹਨਾਂ ਦਾ ਇੱਕ ਧਾਰਮਿਕ ਗਾਣਾ ਕੱਢ ਕੇ ਤੇ ਤੁਹਾਨੂੰ ਲੋਕਾਂ ਨੂੰ ਐ ਹੋ ਜਾਂਦਾ ਵੀ ਇਹਨਾਂ ਤੋਂ ਵੱਡਾ ਭਗਤੀ ਕੋਈ ਨਹੀਂ ਵਪਾਰ ਉਹਨਾਂ ਦਾ ਉਹਨਾਂ ਨੇ ਦੁਕਾਨ ਤੇ ਚੀਜ਼ਾਂ ਪੇਸ਼ ਕਰਨੀਆਂ ਨਾ ਪ੍ਰੋਡਕਟ ਰੱਖਣੇ ਇੱਕ ਅਦਾ ਪ੍ਰੋਡਕਟ ਉਹ ਰੱਖ ਲੈਂਦੇ ਨੇ ਜਿਹੜਾ ਤੁਹਾਨੂੰ ਮਾਨਸਿਕ ਤੌਰ ਤੇ ਐ ਮਹਿਸੂਸ ਕਰਾਵੇ ਕਿ ਤੁਸੀਂ ਤਾਂ ਇਹ ਬਹੁਤ ਧਰਮ ਦੀ ਗੱਲ ਕਰਦੇ ਸੋ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ ਮਾਪਿਆਂ ਦੇ ਆੜੇ ਕੰਜਰਾਂ ਨੂੰ ਸ쿨ਾਂ 'ਚ ਵਾਰ ਲਿਆ ਨਾ ਇਹਨਾਂ ਦੇ ਸਕੂਲ ਕਰ ਪ੍ਰਬੰਧਕਾਂ ਨੂੰ ਗੁਰਤੋਂ ਪੜ ਕੇ ਪੁੱਛੋ ਕਿ ਅਸੀਂ ਆਪਣੇ ਬੱਚਿਆਂ ਨੂੰ ਸਕੂਲੇ ਪੜਨ ਵਾਸਤੇ ਭੇਜ ਰਹੇ ਹਾਂ ਤੇ ਕੰਜਰ ਬਣਨ ਵਾਸਤੇ ਭੇਜ ਰਹੇ ਹਾਂ ਨੇ ਚਾਰ ਬਣਨ ਵਾਸਤੇ ਕਿੰਨਾਂ ਡਾਂਸਰ ਬਣਨੀ ਹੋ ਗਈ ਆਪਣੀਆਂ ਆ ਹੁਣ ਤਾਂ ਮੰਨ ਤਾਂ ਕਈਆਂ ਆ ਟਿਕਟੌਕਾਂ ਤੇ ਇੰਸਟਾਗ੍ਰਾਮਾਂ ਤੇ ਫੇਸਬੁਕਾਂ ਦੇ ਉੱਤੇ ਕੀ ਕੁਝ ਹੋ ਰਿਹਾ ਆ ਅਦਾਸ ਫਿਲਮ ਬਣਾਤੀ ਅਕਦਾਸ ਬੱਚੇ ਬਣਾਤੀ ਹੁਣ ਫਿਲਮਾਂ ਚ ਅਦਾਸਾਂ ਹੋ ਰਹੀਆਂ ਨੇ ਆ ਕਹਿੰਦੇ ਸਾਡੇ ਜੀ ਇਹ ਅ ਅਦਾਸ ਉਹ ਜਿਹੜੀ ਬਣਾਈਆਂ ਉਹ ਘੁੱਗੀ ਆ ਜਿਹੜਾ ਹਨਾ ਉਹ ਮੈਂ ਉਹਦੀ ਇੰਟਰਵਿਊ ਸੁਣ ਰਿਹਾ ਸੀਗਾ ਇਹ ਇਹ ਸਾਰੇ ਬੰਦੇ ਜਿਹੜੇ ਸਾਡੇ ਪੰਥਕ ਬੰਦੇ ਭਾਈ ਸਰਜੀਤ ਸਿੰਘ ਦੇ ਵਿਰੋਧ ਚੜ੍ਹੇ ਹਾਂ ਜਿਹੜੇ ਦਜੀ ਹਾਂ ਸਭ ਤੋਂ ਵੱਡੀ ਗੱਲ ਜਦੋਂ ਭਾਈ ਸਾਹਿਬ ਜੀ ਅਸੀਂ ਗੜੇ ਇਲੈਕਸ਼ਨ ਚ ਭਾਈ ਬਲ ਸਿੰਘ ਦੇ ਬੇਟੇ ਤੇ ਉਥੇ ਦੇਖੋ ਵੀ ਇਹ ਸਾਰੇ ਵਿਚਾਰ ਉਸੇ ਕਮਜੀ ਦੇ ਨਾਮੋਲ ਦੇ ਕੇ ਖੜੇ ਸੀ ਅੱਜ ਇਹਨਾਂ ਨੂੰ ਪੰਚੇ ਤੇ ਆ ਗਏ ਪੰਚੀਆਂ ਗੱਲਾਂ ਕਰਨ ਲੱਗੇ ਚਿੱਕੀਆਂ ਗੱਲਾਂ ਕਰਨ ਲੱਗੇ ਅਰਦਾਸ ਸਿਰ ਮੈਂ ਕਿਹਾ ਕਰੂੰਗੀ ਹੁਣ ਸਾਡੀ ਕੀ ਸਾਡਾ ਹਾਲਾਤ ਇੰਨੇ ਮੰਦੇ ਹੋ ਗਏ ਨੇ ਵੀ ਹੁਣ ਸਾਡੇ ਧਰਮ ਦਾ ਪ੍ਰਚਾਰ ਵਿਚਾਰ ਕਰਨਗੇ ਕੰਗਰ ਕਰਨਗੇ ਧਰਮ ਦਾ ਪ੍ਰਚਾਰ ਕੀ ਗੱਲ ਸਾਡੇ ਕੋਲ ਪ੍ਰਚਾਰ ਖਤਮ ਹੋ ਗਏ ਸਾਡੇ ਕੋਲ ਸਾਡੇ ਕੋਲ ਸਾਰਾ ਕੁਝ ਛੱਡੋ ਸਾਰੇ ਗੁਰੂ ਗ੍ਰੰਥ ਸਾਹਿਬ ਹੈਗੇ ਨੇ ਗੁਰਬਾਣੀ ਉਹਨੂੰ ਪੜੋ ਵਿਚਾਰੋ ਸਾਰਾ ਕੁਝ ਵਿਚਾ ਜਾਂਦਾ ਸਭ ਕੁਝ ਸਿਖਾਉਂਦਾ ਮਾਰਾ ਜੀਵਣਾ ਮਰਨਾ ਲੱਗਣਾ ਸਭ ਕੁਝ ਸਿਖਾਉਂਦਾ ਸੋ ਮੇਰੀ ਬੇਨਤੀ ਆ ਮਾਪਿਆਂ ਦੇ ਚਰਨਾਂ ਦੇ ਵਿੱਚ ਤੇ ਸਕੂਲਾਂ ਦੇ ਪ੍ਰਬੰਧਕਾਂ ਦੇ ਚਰਨਾਂ ਦੇ ਬੜੇ ਸਤਿਕਾਰ ਨਾਲ ਅਸੀਂ ਦਾ ਆਪਣੇ ਪੱਧਰ ਤੇ ਸਾਰੇ ਕੋ ਜੋ ਹੋਊਗਾ ਜ਼ਿਕਰਾਂਗੇ ਪਰ ਮਾਪਿਆਂ ਨੂੰ ਬੇਨਤੀ ਪਿਆ ਕੰਜਰ ਖਾਨੇ ਤੋਂ ਆਪਣੇ ਬੱਚਾ ਨੂੰ ਬਚਾ ਲੋ ਨੇ ਤੇ ਵੱਡੀਆਂ ਹੋ ਕੇ ਧੀਆਂ ਕਹਿੰਦਾ ਦੱਪਣ ਗਈਆਂ ਵੱਡੀਆਂ ਹੋ ਕੇ ਬਤੀਆਂ ਨੇ ਚਾਰਾ ਬਣ ਗਈਆਂ ਦਸਣਾ ਬਣ ਗਈਆਂ ਇੱਟਾ ਰੋਲਣ ਗਈਆਂ ਚੁੰਨੀਆਂ ਰੋਲਣ ਗਈਆਂ ਪੱਗਾਂ ਰੋਲਣ ਗਈਆਂ ਤੇ ਤੁਸੀਂ ਲੋਗੇ ਪਟੋਗੇ ਤੁਸੀਂ ਸਾਡੀਆਂ 3 ਨਿਕਲ ਗਈਆਂ ਕਿਸੇ ਨਾਲ ਜੁਤੀਆਂ ਨੇ ਜੰਮਦੇ ਆ ਕੋ ਸਿੱਖਣਾ ਬੋਤਾਂ ਨੇ ਸਿੱਖਣਾ ਇਹ ਆ ਕਿ ਆਹ ਜੀ ਧੀ ਆ ਇਹ ਨੂੰ ਚੀਜੀ ਪੁੱਜਾ ਬਟੋਲਾ ਮਸ਼ਹੂਰ ਬਣਾ ਕੇ ਦੇਖਣਾ ਵਾ ਤੇ ਉਹ ਕੀ ਕਰੂਗਾ ਵੱਡਾ ਹੋ ਕੇ ਸਭ ਬੇਲਤੀ ਆ ਅਸੀਂ ਕੂਕਰਿਆਂ ਦੇ ਕੁੱਤੇ ਆ ਅਸੀਂ ਆ ਭੌਂਕਣਾ ਪਾਈ ਸਾਰਾ ਦਾ ਫਰਜ਼ ਆ ਕਿੰਨਾ ਕਿ ਸਾਡੇ ਜਦ ਸਾਹ ਸੱਤੇ ਹੈਗੀ ਆ ਜਿੰਨੇ ਸਵਾਸ ਚੱਲਦੇ ਨੇ ਅਸੀਂ ਇਸੇ ਤਰ੍ਹਾਂ ਜਿਹੜਾ ਵਾ ਉਹ ਭੌਂਕ ਕਰਕੇ ਤੁਹਾਨੂੰ ਜਗਾਵਾਂਗੇ ਜਗਣਾ ਨਹੀਂ ਜਗਣਾ ਉਹ ਤੁਹਾਡਾ ਤੁਹਾਡੀ ਕਾਲ ਆ ਮਹਾਰਾਜ ਬੜਾ ਕਰੇ ਵੈਗੁਰਜੀ ਦਾ ਕਾਰੋਬਾਰ А где